ਹਾਏ ਹਾਏ, ਕੂਚਾ ਲੱਗੇ ਉਹਦੇ ਡਿਨਰ ਨੂੰ, ਕਿੱਡਾ ਡਿਨਰ ਕਰਾਉਣ ਚੱਲਿਆ ਵਾ। ਉਂਤਰਾ ਮੇਰੀ ਤੇ ਹਿੱਕ ਤੇ ਸੱਪ ਲੇਟਣ ਡਏ ਆ, ਕਿੰਨੀਆਂ ਕਿੰਨੀਆਂ ਜ਼ਬਾਨਾਂ ਬੋਲਦਾ ਵਾ। ਇੱਕ ਮੇਰੀ ਧੀ ਨੂੰ ਤਲਾਕ ਦੇ ਦੇਣ ਲੱਗਾ ਨਾ ਖੱਤਾ। ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਮੈਂ ਕਰਾਂ ਕੀ।
ਮੰਮੀ, ਕੀ ਹੋ ਗਿਆ ਵਾ ਹੁਣ?
ਪੁੱਤ, ਹੋਣਾ ਕੀ ਉਹ, ਮੈਂ ਦੱਸਣ ਗਈ ਸੀ ਤੇਰੇ ਭਰਾ ਨੂੰ ਵੀ ਏਦਾਂ ਕਰਕੇ ਫੋਨ ਆਇਆ ਕੁੜੀ ਨੂੰ ਵਕੀਲ ਦਾ, ਤੇ ਗਾੜੀਆਂ ਪਤਾ ਬਣਾ ਸਵਾਰ ਕੇ ਕੀ ਆਂਦਾ ਵਾ?
ਕੀ ਕਹਿੰਦਾ?
ਆਂਦਾ ਵਾ ਇਹ ਜਿੱਦਾਂ ਦੀਆਂ ਕਰਤੂਤਾਂ ਕੀਤੀਆਂ ਭੁਗਤਣਾ ਹੀ ਪੈਣਾ ਉਹਨੂੰ ਹੈ।
ਨਹੀਂ, ਇਹਨੇ ਮੇਰੀਆਂ ਕੀ ਕਰਤੂਤਾਂ ਵੇਖ ਲੀਆਂ? ਉਹਨਾਂ ਦਾ ਨਹੀਂ ਇਹਨੂੰ ਪਤਾ ਹੈਗਾ ਵੀ ਉਹ ਕਿੰਨਾ ਮੇਰੇ ਛਿੱਤਰ ਮਾਰਦੇ ਆ।
ਬੜੀਆਂ ਜ਼ਬਾਨਾਂ ਚਲਾਉਂਦਾ, ਤੈਨੂੰ ਮੈਂ ਕੀ ਕੀ ਦੱਸਾਂ। ਉਹ ਜਿਹੜੀ ਨਹੁੰ ਆ ਹੈ, ਐਡੀ ਲੰਮੀ ਜ਼ਬਾਨ ਕੱਢਦੀ, ਉਹਨੂੰ ਤਾਂ ਮੌਕਾ ਮਿਲ ਗਿਆ ਬੋਲਣ ਦਾ। ਤੋ ਤੈਨੂੰ ਇੱਕ ਗੱਲ ਹੋਰ ਦੱਸਾਂ ਮੈਂ, ਜਦੋਂ ਮੈਂ ਗਈ ਆ ਨਾ ਤੇ ਜਾਂਦਿਆਂ ਨੂੰ ਮਾਰ ਰਾਤ ਨੂੰ ਡਿਨਰ ਦੀਆਂ ਤਿਆਰੀਆਂ ਹੋਣ ਡੀਆਂ ਵਾ।
ਉਹੀ ਤੇ ਗੱਲ ਆ। ਹਾਂ। ਹਾਏ ਰੱਬਾ, ਇਹਨਾਂ ਨੂੰ ਡਿਨਰ ਸੁੱਝਣ ਡਏ ਆ।
ਆਹੋ, ਤੈਨੂੰ ਮੈਂ ਡਿਨਰ ਤੇ ਖੜਦਾ ਅੱਜ, ਹੋਰ ਕੀ।
ਦੱਸ, ਇਹਨੂੰ ਇੰਨੀ ਨੀ ਸ਼ਰਮ ਆਉਂਦੀ ਵੀ ਇਹਦੀ ਭੈਣ ਦੇ ਘਰ ਇੰਨਾ ਕੁਛ ਪਿਆ ਵਾ ਕਲੇਸ਼, ਤੇ ਇਹਨੂੰ ਡਿਨਰ ਸੁੱਝਣ ਡਿਆ ਵਾ।
ਹਾਂ, ਉਹਨੂੰ ਲੈ ਕੇ ਚੱਲਿਆ ਮਹਾਰਾਣੀ ਨੂੰ ਹੈ, ਤੇ ਮੈਂ ਤੇ ਕਹਿਣ ਡਈ ਆ ਡਿਨਰ ਕਰਦੀ ਕਰਦੀ ਦਾ ਬੇੜਾ ਹੀ ਗਰਕ ਹੋ ਜਾਏ ਕਿਤੇ ਰੱਬ ਕਰਕੇ।
ਮੰਮੀ, ਉੱਥੇ ਬੜੀਆਂ ਚੀਜ਼ਾਂ ਚੱਜ ਦੀਆਂ ਬਣਾਉਂਦੇ ਆ, ਉਹ ਉਦਾਂ ਹੀ ਕੱਲੀਆਂ ਕੁੱਲੀਆਂ ਵਿੱਚ ਡਿੱਗ ਜਾਂਦੀਆਂ।
ਹਾਂ। ਹੂੰ।
ਮੈਂ ਤਾਂ ਕਹਿੰਦੀ ਖਾ ਕੇ ਮਰ ਜੇ ਉੱਥੇ।
ਹਾਏ ਹਾਏ, ਨੀ ਸ਼ੁਭ ਸ਼ੁਭ ਬੋਲ, ਮੇਰੇ ਪੁੱਤ ਨੇ ਵੀ ਖਾਣਾ ਵਾ ਨਾਲ, ਐਦਾਂ ਨਾ ਕਹਿ। ਇਹ ਕੱਲੀ ਡਿੱਗੇ ਕਿਤੇ ਰੱਬ ਕਰਕੇ।
ਉਹਨੂੰ ਥੋੜੀ ਕਹਿੰਨੀ ਆ, ਉਹਨੂੰ ਨਹੀਂ ਕਹਿੰਨੀ ਹੈ ਤੇ ਮੇਰਾ ਭਰਾ ਹੀ ਆ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਉਹਨੂੰ ਥੋੜੀ ਮੈਂ ਕਹਿਣਾ।
ਹਾਂ,
ਮੈਂ ਤੇ ਇਹਨੂੰ ਕਹਿੰਨੀ ਸਗਾਤ ਜੀ ਨੂੰ ਜਿਹੜੀ ਨਾਲ ਚੱਲੀ ਆ।
ਮੈਂ ਤੇ ਕਹਿੰਦੀ ਆ ਕਿਹੜਾ ਵੇਲਾ ਘੜੀ ਸੀ ਜਦੋਂ ਅਸੀਂ ਮੱਥਾ ਲਾ ਲਿਆ ਤਾਂ ਨਾ ਬੁਲਾ ਨਾ ਹੈ।
ਮੈਂ ਤੇ ਕਿਹਾ ਬੜੀ ਭੋਲੀ ਹੋਣੀ ਆ, ਤੇ ਏਦਾਂ ਭੋਲੀ ਬਣ ਕੇ ਉਦੋਂ ਬੈਠੀ ਹੁੰਦੀ ਸੀਗੀ ਵੀ ਚੁੱਪ ਹੀ ਜ਼ਬਾਨ ਹੀ ਨਹੀਂ ਜਿੱਦਾਂ ਹੁੰਦੀ ਮੂੰਹ ਦੇ ਵਿੱਚ।
ਆਹੋ, ਜਿਹੜੀ ਸਾਨੂੰ ਆਸ ਸੀ ਨਾ ਪੈਲੀ ਬੰਨੇ ਦੀ, ਮੈਨੂੰ ਤਾਂ ਲੱਗਦਾ ਵੀ ਕੁਛ ਨਹੀਂ ਮਿਲਣਾ ਸਾਨੂੰ।
ਮੰਮੀ, ਉੱਥੇ ਕਿੱਥੇ ਕੁਛ ਮਿਲਣਾ ਵਾ? ਜਿੱਦਾਂ ਦੇ ਉਹ ਹੈਗੇ ਆ, ਉਹ ਤੁਹਾਨੂੰ ਲੱਗਦਾ ਵੀ ਦੇਣਗੇ, ਜਿਨ੍ਹਾਂ ਨੇ ਅਜੇ ਤੱਕ ਨਹੀਂ ਕੁਛ ਦਿੱਤਾ ਹੈਗਾ?
ਸਹੀ ਗੱਲ ਆ ਪੁੱਤ, ਮੇਰੇ ਤੇ ਆਸਾਂ ਤੇ ਪਾਣੀ ਫਿਰ ਗਿਆ। ਮੈਂ ਤਾਂ ਸੱਚੀ ਗੱਲ ਦੱਸਾਂ ਪੁੱਤ, ਮੈਨੂੰ ਤੇ ਇੰਨੀ ਸ਼ਰਮ ਆਉਂਦੀ ਆ ਨਾ ਜਦੋਂ ਕਿ ਉਹਨੂੰ ਪੁੱਛਦਾ ਨਾ ਵੀ ਮੁੰਡਾ ਕਿੱਥੇ ਵਿਆਹਿਆ, ਤੇ ਕੀ ਦੱਸਾਂ ਕਿੱਥੇ ਵਿਆਹਿਆ ਵਾ, ਜਾ ਕੇ ਬਹਿਣ ਨੂੰ ਵੀ ਥਾਂ ਹੈ ਨਹੀਂਗਾ ਉੱਥੇ।
ਉਹੀ ਤਾਂ ਗੱਲ ਆ ਮੰਮੀ, ਸੋਹਣਾ ਸੁਨੱਖਾ ਮੁੰਡਾ ਵਾ, ਕਿੱਡਾ ਸੋਹਣਾ ਮੇਰਾ ਭਰਾ ਵਾ, ਤੇ ਖੂਹ 'ਚ ਹੀ ਸੁੱਟ ਲਿਆ ਸੀ ਤਾਂ।
ਹਾਂ, ਹੋਰ ਖੂਹ 'ਚ ਹੀ ਸੁੱਟ ਲਿਆ। ਮੈਂ ਤਾਂ ਕਿਹਾ ਚੱਲ ਵਹੁਟੀ ਸਾਊ ਹੋਊਗੀ, ਕਿਤੇ ਇੱਜ਼ਤ ਕਰੂਗੀ ਹੈ। ਹੁਣ ਤੇ ਜ਼ਬਾਨਾਂ ਕੱਢਦੀ ਏਡੇ ਏਡੇ ਲੰਮੀਆਂ ਗਾੜੀਆਂ ਬੋਲਦੀ ਆ, ਪਟਾਕ ਪਟਾਕ ਜਵਾਬ ਦਿੰਦੀ ਆ ਗਾੜੀ ਹੈ।
ਆਹ, ਇੱਜ਼ਤ ਕਰਨੀ ਆ। ਚਲੋ ਕੋਈ ਨਹੀਂ, ਹੁਣ ਕੀ ਕਰਨਾ ਵਾ, ਜਾਣ ਦੋ ਇਹਨੂੰ, ਡਿਨਰ ਖਾ ਲੈਂਦਾ।
ਹਾਂ, ਏਦਾਂ ਕਰ ਹਾਂ ਮੇਰੀ ਧੀ, ਚਾਹ ਮੇਰੇ ਲਈ ਕੱਪ ਚਾਹ ਬਣਾ ਕੇ ਲਿਆ, ਮੇਰੇ ਤੇ ਸਿਰ ਨੂੰ ਕੁਛ ਹੋਈ ਜਾਂਦਾ ਵਾ।
ਲਿਆਉਂਦੀ ਆ।
ਸਿਆਣੇ ਆਂਦੇ ਹੁੰਦੇ ਨਾ ਗੰਦਾ ਘਰ ਜੰਮੇ ਤੇ ਨਾ ਬਾਹਰੋਂ ਆਵੇ। ਔਂਤਰਾ ਮੇਰਾ ਤੇ ਆਪਣਾ ਵੀ ਗੰਦਾ ਹੋ ਗਿਆ ਤੇ ਬਾਹਰੋਂ ਵੀ ਗੰਦੀ ਆ ਗਈ ਆ। ਕਰਾਂ ਤੇ ਕਰਾਂ ਕੀ? ਵੇਖਿਆ ਜੇ ਕੁਝ?
ਕੀ ਹੋਇਆ ਹੁਣ?
ਕੀ ਹੋਣਾ ਵਾ, ਤੁਹਾਡਾ ਲਾਡਲਾ ਜਿਹੜਾ ਵਾ, ਹੈਗੀ ਉਹਨੂੰ ਮਾਸਾ ਸ਼ਰਮ ਜਾ?
ਹੂੰ। ਹੋਇਆ ਕੀ, ਗੱਲ ਦੱਸੇਂਗੀ ਤਾਂ ਹੀ ਆ।
ਚੜਾ ਕੇ ਨਾ ਮਗਰ ਉਹਨੂੰ ਡੋਲੇ ਨੂੰ ਤੇ ਲੈ ਗਿਆ ਵਾ, ਚੱਲ ਤੈਨੂੰ ਮੈਂ ਡਿਨਰ ਕਰਾ ਕੇ ਲਿਆਵਾਂ।
ਹੈਂ? ਆਹੋ।
ਹੈ, ਇਹਨੂੰ ਡਿਨਰ ਸੁੱਝਣ ਡਏ ਆ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਨਵਾਂ ਸਮਾਂ ਕੰਮ ਆ, ਕੋਈ ਗੱਲ ਨਹੀਂ ਹੁੰਦੀ।
ਹੂੰ।
ਹਰ ਬੰਦਾ ਜਾਂਦਾ ਹੀ ਆ ਕਿਤੇ ਨਾ ਕਿਤੇ। ਰੋਟੀ ਖਾਣ ਬੁਲਕੀ ਗਏ ਆ, ਹੋਰ ਕਿਤੇ ਗਏ ਆ?
ਉਹ ਤੇ ਇੰਨਾ ਕਰਦਾ ਵਾ, ਮਗਰ ਮਗਰ ਤੁਰਿਆ ਫਿਰਦਾ। ਜੇ ਕੱਲ ਵਿਆਹ ਕੇ ਆਈ ਆ ਤੇ ਮੈਂ ਸਾਰੀ ਉਮਰ ਕੱਢ ਛੱਡੀ ਤੁਹਾਡੇ ਨਾਲ ਤੇ ਮੇਰੀ ਬਾਂਹ ਤੋੜ ਕੇ ਗਲ ਚ ਪਾਤੀ ਤੁਸੀਂ।
ਨਹੀਂ, ਜੇ ਮੇਰੇ ਨਾਲ ਤੇਰਾ ਵਿਆਹ ਹੋ ਗਿਆ ਏ ਤੇ ਤੂੰ ਭੁੱਖੀ ਮਰ ਗਈ ਇੱਥੇ ਹੈਂ?
ਇੰਨੀ ਵੀ ਅਕਲ ਨਹੀਂ ਕੀਤੀ ਤੁਸੀਂ ਵੀ ਨਹੁੰ ਕੀ ਆਖੂਗੀ। ਭੁੱਖੀ ਤੇ ਨਹੀਂ ਮਰੀ ਆ। ਬੁੱਢੇ ਵਾਲੇ ਜਿਹੜਾ ਕੰਮ ਕਰਨ ਡੇ ਚੰਗਾ ਕਰਨ ਡੇ ਜੇ।
ਰਾਜ ਭਾਗ ਤੇ ਬੈਠੀ ਆ। ਮੇਰੀ ਗੱਲ ਸੁਣਾਈ ਤੇ ਤੇਰੀ ਬਾਂਹ ਥੋੜੀ, ਤੇਰੀ ਜ਼ਬਾਨ ਥੋੜੀ ਵੱਢਣ ਵਾਲੀ।
ਵੜ ਦੋ, ਵੜ ਦੋ ਮੇਰੀ ਜ਼ੁਬਾਨ ਵੀ ਹੈ, ਠੰਡ ਪੈ ਜੇ ਤੁਹਾਨੂੰ। ਨਾ ਮੈਂ ਬੋਲਾਂ ਤਾਂ ਨਾ ਕੁਛ ਦੱਸਾਂ ਤੁਹਾਨੂੰ, ਠੀਕ ਆ ਨਾ? ਮੈਂ ਤੇ ਫਿਰ ਵੀ ਸਭ ਕੁਝ ਭੁਲਾ ਕੇ ਫੇਰ ਆ ਜੰਨੀ ਆ ਬਸ਼ਰਮ ਦੱਸਣ ਤੁਹਾਨੂੰ ਵੀ ਆਹ ਗੱਲ ਹੋਈ ਆ ਤੇ ਆਹ ਨਹੀਂ ਹੋਈ।
ਤੇਰੇ ਕੰਮ ਹੀ ਇਸ ਤਰ੍ਹਾਂ ਦੇ ਆ।
ਚੱਲ ਆਹ ਗੱਲਾਂ ਛੱਡੋ ਹੁਣ ਸਾਰੀਆਂ।
ਹੂੰ।
ਤੇ ਕੁੜੀ ਦੇ ਨਾ ਵਕੀਲ ਨੇ ਕੀਤਾ ਸੀ ਫੋਨ ਉਧਰੋਂ।
ਆਹੋ।
ਉਹਦਾ ਜਵਾਈ ਆ ਤੁਹਾਡਾ ਜਿਹਦੇ ਬੜੇ ਮਗਰ ਮਗਰ ਫਿਰਦੇ ਸੀ ਉਧਰ।
ਹਾਂ। ਆਹੋ।
ਅਗਲੇ ਨੇ ਨਾ ਕਹਿੰਦਾ ਵੀ ਤਲਾਕ ਲੈਣਾ ਵਾ ਤੇ ਕਾਗਜ਼ ਆਏ ਨੇ ਤੁਹਾਡੇ ਘਰ 'ਚ।
ਮੇਰੀ ਸੁਣ ਲੈ ਗੱਲ, ਕੰਮ ਤੇ ਤੁਸੀਂ ਆਪੇ ਹੀ ਖਰਾਬ ਕੀਤਾ ਵਾ। ਘਰ ਆਏ ਤੇ ਇੰਨੀ ਬੇਇੱਜ਼ਤੀ ਕੀਤੀ ਤੇ ਤਲਾਕ ਲਏ ਤੇ ਹੋਰ ਕੀ ਕਰਿਓ ਹੈਂ?
ਨਾ ਤੁਹਾਨੂੰ ਅਜੇ ਵੀ ਨਹੀਂ ਸਮਝ ਨਹੀਂ ਆਈ ਕਿ ਤੁਹਾਡੀ ਧੀ ਘਰ ਬਹਿ ਜਾਊਗੀ ਤੇ ਕੀ ਜਵਾਬ ਦਿਓਗੇ ਲੋਕਾਂ ਨੂੰ?
ਮੇਰੀ ਸੁਣ ਲੈ ਗੱਲ, ਮੈਂ ਨਹੀਂ ਉੱਥੇ ਜਾ ਕੇ ਕਚਹਿਰੀ ਕੰਧਾਂ ਬੁਰੂਆਂ ਲੱਗਣਾ। ਤੁਹਾਨੂੰ ਨਾ ਨਾਲੇ ਚਾਅ ਹੀ ਮਾਵਾਂ ਧੀਆਂ ਨੂੰ ਫਿਰਨ ਤੁਰਨ ਦਾ, ਨਾਲੇ ਹੁਣ ਉੱਥੇ ਤਰੀਕ ਭੁਗਤ ਆਇਆ ਕਰਿਓ ਤੇ ਨਾਲੇ ਫਿਰ ਤੁਰ ਆਈਆਂ, ਠੀਕ ਆ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ। ਇੱਕ ਪਿਓ ਹੋ ਕੇ ਇਹੋ ਜਿਹੀਆਂ ਗੱਲਾਂ ਕਰਦਾ ਤੁਹਾਨੂੰ ਮਾਸਾ ਨਹੀਂ ਲੱਗਦਾ ਵੀ ਨਾ ਇਹੋ ਜਿਹੀਆਂ ਗੱਲਾਂ ਕਰਾਂ ਮੈਂ?
ਕਿਸ ਤਰ੍ਹਾਂ ਦੀ ਗੱਲ ਆ?
ਹੁਣ ਟਾਈਮ ਵੇਖੋ ਵੀ ਕੀ ਟਾਈਮ ਆ, ਹੈ ਕੁਛ ਸੋਚੋ ਹੁਣ, ਪੁੱਠੀਆਂ ਗੱਲਾਂ ਕਰੀ ਜਾਂਦੇ ਦਵਾ ਦਵ।
ਮੈਂ ਨਹੀਂ ਉਹ ਕੁਛ ਸੋਚਣਾ ਤੇ ਮੇਰੇ ਕੋਲ ਲੈ ਜਾ ਪੈਸੇ ਤੇ ਨਾਲ ਫੜ ਉਹਨੂੰ ਜੱਸ। ਤੁਹਾਨੂੰ ਮੈਂ ਉੱਥੇ ਅੱਡੇ ਤੇ ਲਾਉਣਾ, ਬੱਸੇ ਬੈਗ ਤੇ ਬਾਹਰ ਨਾ ਜਾਓ ਉੱਥੇ ਕਚਹਿਰੀ, ਠੀਕ ਆ?
ਤੇ ਜੇ ਮੈਂ ਕਚਹਿਰੀ ਪਹੁੰਚ ਗਈ ਨਾ, ਵੇਖਿਓ ਸਹੀ ਕੇਸ ਕਿੱਦਾਂ ਠੋਕਣੀ ਇਹਦੇ ਉੱਤੇ ਮੈਂ।
ਹੈਂ? ਜੋ ਮਰਜ਼ੀ ਕਰੀ। ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਵੀ ਤੂੰ ਬੜੀ ਸਿਆਣੀ ਆ, ਧੀ ਆਪਣੀ ਵਸਾ ਲੇਂਗੀ, ਠੀਕ ਆ? ਤੂੰ ਤੇ ਕਰਤਾ ਸਾਰੇ ਕੰਮ ਦਾ ਬੇੜਾ ਗਰਕ ਤੇ ਹੁਣ ਭੁਗਤ, ਠੀਕ ਆ? ਅੱਜ ਤੋਂ ਬਾਅਦ ਮੈਨੂੰ ਨਾ ਕਹੀ, ਤੈਨੂੰ ਦੱਸਾਂ ਗੱਲ।
ਤੇ ਕਿਹਨੂੰ ਕਵਾਂ ਮੈਂ? ਦੱਸ ਦੋ ਨਾ ਜਿਹਨੂੰ ਕਹਿਣਾ ਜਾ ਕੇ ਮੈਂ।
ਉੱਥੇ ਜਾ ਕੇ ਕਹੀਂ, ਉੱਥੇ ਬੜੇ ਤਰੀਕੇ ਸਾਰਿਆਂ ਨੂੰ, ਠੀਕ ਆ? ਮੈਂ ਵੀ ਕਿਤੇ ਕੰਮ ਜਾਣਾ, ਮੈਂ ਵੀ ਆ ਬਟਾਲੇ, ਮੇਰੇ ਕੋਲ ਟਾਈਮ ਹੈ ਨਹੀਂ ਕਰਨਾ। ਆਇਆ ਕਹਿਣਾ ਨਹੀਂ ਜੜਾ ਨਹੀਂ।
ਹਾਏ ਨੀ ਮੇਰੀ ਇਹ ਕਿਸਮਤ ਹੈ, ਮੈਂ ਕਿੱਦੇ ਪੈ ਕੇ ਮਰ ਜਾ। ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ? ਆਪਣੇ ਬੰਦੇ ਨਾਲ ਗੱਲ ਕਰਨੀ ਹੁੰਦੀ ਆ ਤੇ ਬੰਦਾ ਵੇਖ ਲੋ ਹੈ ਕਿਤੇ ਪੱਲਾ ਨਹੀਂ ਫੜਾਉਣ ਡਿਆ ਆਪਣਾ। ਦੱਸ ਤੇਰੀ ਧੀ ਆ, ਆਪਣੀ ਧੀ ਬਾਰੇ ਸੋਚਣਾ ਤੇ ਮੇਰੇ ਬਾਰੇ ਨਹੀਂ ਸੋਚਣਾ। ਤੇ ਮੈਂ ਹਰੇ ਕਿਹੜੇ ਮਾੜੇ ਕਰਮ ਕਰ ਛੱਡੇ ਸੀ ਤੇ ਇੱਕ ਆਹ ਮੁੰਡਾ ਹੀ ਉਹ ਕੱਲ ਦਾ ਜੰਮਿਆ ਲੈ ਕੇ ਤੇ ਕਿੱਦਾਂ ਡਿਨਰ ਕਰਾਉਂਦਾ ਫਿਰਦਾ ਉਹਨੂੰ। ਇਹਨੂੰ ਵੇਖ ਕੇ ਅਕਲ ਨਹੀਂ ਆਉਂਦੀ ਕਿਤੇ।
ਕੱਲਾ ਹੈਗਾ ਮੈਂ ਘਰ। ਮੰਮੀ ਨੂੰ ਇਹ ਨਹੀਂ ਹੈਗਾ ਕਿ ਚੱਲ ਪੁੱਤ ਘਰ ਕੱਲਾ ਵਾ ਤੇ ਮੈਂ ਛੇਤੀ ਚੱਲ ਜਾਂ ਘਰ। ਕਿੱਦਣ ਦੀ ਗਈ ਆ, ਮੈਨੂੰ ਮਾੜਾ ਮੋਟਾ ਵੀ ਨਹੀਂ ਚੇਤਾ ਆਉਂਦਾ ਨਾਨਕੇ ਗਈ ਨੂੰ। ਸਤਿ ਸ਼੍ਰੀ ਅਕਾਲ ਮੰਮੀ, ਠੀਕ ਠਾਕ ਜੇ? ਤੇ ਤੁਹਾਨੂੰ ਥੋੜਾ ਬਹੁਤਾ ਹੈਗਾ ਆਪਣੇ ਪੁੱਤ ਦਾ ਚੇਤਾ ਕਿ ਨਹੀਂ? ਉਹ ਰੋਟੀ ਤੇ ਖਾ ਲਈ ਸੀ ਮੈਂ ਚਾਚੇ ਘਰੋਂ। ਮੇਰਾ ਇਕੱਲੇ ਦਾ ਦਿਲ ਨਹੀਂ ਲੱਗਣ ਡਿਆ, ਤੁਸੀਂ ਆ ਜਾਓ ਛੇਤੀ। ਠੀਕ ਆ, ਏਦਾਂ ਨਾ ਕਰਿਆ ਕਰੋ, ਜੇ ਮੈਂ ਘੱਲ ਦਿੰਦਾ ਹੁੰਦਾ ਵਾਂ ਤੇ। ਚਲੋ ਠੀਕ ਆ, ਚਲੋ ਆ ਜਾਓ ਸ਼ਾਮਾਂ ਤੱਕ ਫਿਰ। ਮੈਨੂੰ ਤੇ ਇਹੀ ਮੈਂ ਕਿਹਾ ਹੁਣ ਠੰਡਾ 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 ਵਾ, ਤੁਸੀਂ ਆ ਜਾਂਦੇ। ਚਲੋ ਆ ਜਾਓ, ਆ ਜਾਓ ਫਿਰ ਸ਼ਾਮਾਂ ਨੂੰ।
ਵੇਖ ਲਾ, ਉਹ ਗੱਲ ਹੋਈ ਕਿ ਨਹੀਂ, ਗਾਂਹ ਮਾਸੀ ਕੋ ਤੁਰੀ ਆ।
ਉਹ ਉੜਤਾ ਕਿੱਡੀ ਘੋੜੇ ਵਿੱਚ ਕੇ ਪਈ ਆ।
ਆ ਗਏ ਜੀ?
ਆਹੋ।
ਅੱਛਾ।
ਵੱਢ ਆਇਆ ਫਾਹ।
ਹਾਏ ਹਾਏ, ਕਾਹਦਾ ਫਾਹ ਵੱਢ ਆਏ ਜੀ?
ਓਏ ਉਹ ਜਿਹੜੀ ਤਰੀਕ ਪੈਂਦੀ ਆ ਤੇ।
ਤੇ ਕੀ ਕਰਨਾ ਫਿਰ, ਕਰਨਾ ਹੀ ਪੈਣਾ ਵਾ, ਧੀ ਆ ਤੁਹਾਡੀ। ਜੇ ਤੁਸੀਂ ਨਾ ਸਾਥ ਦੋਗੇ ਤਾਂ ਕਿੰਨੇ ਦੇਣਾ ਸਾਥ ਉਹਦਾ?
ਪਹਿਲੋਂ ਪੰਗੇ ਨਹੀਂ ਨਾ ਲਈ ਹੁੰਦੇ।
ਮੈਂ ਕਾਹਦੇ ਪੰਗੇ ਲਏ ਆ? ਹੈ ਤੁਹਾਡੇ ਸਾਹਮਣੇ ਉਹ ਸਭ ਕੁਝ ਕਰਨ ਡਿਆ ਵਾ। ਉਹਨੇ ਹੀ ਪਹਿਲ ਕੀਤੀ, ਅਸੀਂ ਤੇ ਕੋਈ ਪਹਿਲ ਕੀਤੀ ਨਹੀਂ।
ਕਰਨ ਡਿਆ ਏ।
ਤੁਸੀਂ ਫੇਰ ਘੁਮਾ ਫਿਰਾ ਕੇ ਮੇਰਾ ਨਾਂ ਲਾ ਦਿਆ ਕਰੋ।
ਗੋਡੇ ਗੋਡੇ ਸ਼ਰਮ ਆਵੇ ਇੱਥੇ ਮੈਨੂੰ। ਉਹ ਵੀ ਆਪਣੇ ਪਿੰਡ ਦੇ ਬੰਦੇ ਲੈ ਕੇ ਆਏ ਬਾਬਾ।
ਤੇ ਖੜਨੇ ਪੈਣੇ ਸੀ।
ਆ ਤੇ ਜਦੋਂ ਮੈਂ ਪਿੰਡ ਨੂੰ ਸਰਪੰਚ ਨੂੰ ਕਿਹਾ ਨਾ ਆਪਣੇ ਨੂੰ, ਇਹਦਾ ਕੀ ਕੰਮ ਆ?
ਹੂੰ
ਮੈਂ ਵੀ ਆਹ ਕੰਮ ਆ।
ਹੂੰ
ਕਹਿੰਦਾ ਤੁਹਾਡੇ ਨਾਲ ਵੀ ਆਹ ਕੰਮ ਹੋ ਗਿਆ ਵਾ, ਤੁਹਾਡੀ ਕੁੜੀ ਦੀ ਗਲਤੀ ਹੋਣੀ ਹੈ ਕੋਈ ਨਾ ਕੋਈ।
ਦੱਸ ਉਹਨੂੰ ਮਰ ਜਾਣੇ ਨੂੰ ਕੀ ਪਤਾ ਵੀ ਸਾਡੀ ਕੁੜੀ ਦੀ ਗਲਤੀ ਹੈ ਕਿ ਨਹੀਂ ਗਲਤੀ। ਲੋਕਾਂ ਨੇ ਉਹਦਾ ਜ਼ਬਾਨਾਂ ਬਥੇਰੀਆਂ ਵਧੀਆ ਵਾ।
ਮੇਰੀ ਸੁਣ ਲੈ ਗੱਲ, ਜਦੋਂ ਕੰਮ ਗਲਤ ਹੋਵੇ ਲੋਕੀ ਗੱਲਾਂ ਕਰਦੇ ਹੁੰਦੇ ਆ, ਤੇ ਮੈਂ ਤਾਂ ਹੀ ਨਹੀਂ ਗੁੱਸਾ ਕੀਤਾ। ਮੈਂ ਵੀ ਸਾਡੇ ਘਰ ਵਾਕਿਆ ਹੈ ਕੰਮ ਇਸ ਤਰ੍ਹਾਂ।
ਤੁਸੀਂ ਤਾਂ ਆਪਣੇ ਘਰ ਨੂੰ ਹੀ ਗਲਤ ਕਿਉਂ ਹਮੇਸ਼ਾ। ਕਦੀ ਸਾਥ ਦੇ ਦਿਆ ਕਰੋ ਮੇਰਾ।
ਸਾਥ ਦੇ ਦਿਆ ਕਰੋ ਇੱਥੇ।
ਹਾਂ, ਕਦੀ ਤੇ ਮੇਰਾ ਸਾਥ ਦੇ ਦਿਆ ਕਰੋ ਤੁਸੀਂ।
ਸਾਥ ਉੱਥੇ ਮੈਂ ਤੇਰਾ ਕੱਲ ਦਵਾਂ ਹੈ। 20-20 ਗੱਲਾਂ ਉੱਥੇ ਹੋਈਆਂ ਸੀ ਇੱਕ ਦੂਜੇ ਉੱਤੋਂ ਤੁਸੀਂ ਸਾਰੇ ਬੰਦਿਆਂ ਦੀ।
ਉਹ ਤੇ ਹੋਣੀਆਂ ਹੀ।
ਚੰਗੀ ਭਲੀ ਇੱਜ਼ਤ ਮੇਰੀ ਬਣੀ ਸੀ ਜਿਹੜੀ ਤੁਸੀਂ ਮਾਵਾਂ ਧੀਆਂ ਰੋਲ ਕੇ ਸੁੱਟਤੀ ਹੈ।
ਕਾਹਦੀ ਜਿੱਤ ਰੋਲੀ ਆ ਤੁਹਾਡੀ? ਜਦੋਂ ਮੈਂ ਕਿਹਾ ਸੀ ਵੀ ਤੇ ਕੇਸ ਠੋਕੋ ਦੋ ਚਾਰ, ਉਹ ਤੁਸੀਂ ਨਹੀਂ ਮੰਨਦੇ।
ਉਹ ਚੁੱਪ ਕਰ ਜਾ ਕੇਸਾਂ ਨੇ, ਤੈਨੂੰ ਨਹੀਂ ਨਾ ਪਤਾ, ਆਪ ਤੇ ਘਰੋਂ ਹਿੱਲਣਾ ਨਹੀਂਗਾ। ਮੇਥੀ ਦੀ ਮੈਨੂੰ ਜਾਣਾ ਪਿਆ ਨਾ ਫਿਰ ਉੱਥੇ।
ਤੇ ਜਾਣਾ ਹੀ ਪੈਣਾ ਸੀਗਾ।
ਜਾਣਾ ਪੈਣਾ ਸੀ ਇੱਥੇ।
ਆਹੋ, ਹੋਰ ਕਿੰਨੇ ਜਾਣਾ ਸੀ ਫਿਰ? ਤੁਸੀਂ ਨਹੀਂ ਜਾਣਾ ਤੇ
ਮੂੰਹ ਜੋੜ ਜੋੜ ਗੱਲਾਂ ਕਰਨ ਦੇ ਤੀਜੇ ਪਿੰਡ ਦੇ ਬੰਦੇ ਵੀ ਬੜਾ ਬਣਿਆ ਸੀ, ਇਉਂ ਕਰਦਾ ਜਿਉਂ ਕਰਦਾ ਸੀ।
ਕਰਦੇ ਰਹਿਣ ਦੋ।
ਹੈਂ,
ਲੋਕਾਂ ਦੀ ਪਰਵਾਹ ਥੋੜੀ ਕਰੀਦੀ ਆ। ਲੋਕੀ ਇਦਾਂ ਹੀ ਕਰਦੇ ਹੁੰਦੇ, ਇੱਕ ਗੱਲ ਦੀਆਂ ਚਾਰ ਚਾਰ ਬਣਾਉਂਦੇ ਹੁੰਦੇ ਆ। ਲੋਕਾਂ ਦੀ ਪਰਵਾਹ ਕਰਨੀ ਛੱਡ ਦੋ ਹੁਣ ਤੁਸੀਂ।
ਕਿੱਡੀ ਗੱਲ ਸ਼ਰਮ ਵਾਲੀ ਹੈ। ਅਸੀਂ ਲੋਕਾਂ ਦੇ ਫੈਸਲਿਆਂ 'ਤੇ ਜਾਂਦੇ ਹੁੰਦੇ ਸੀ ਤੇ ਲੋਕਾਂ ਨੇ 20-20 ਗੱਲਾਂ ਕਰਦੇ ਹੁੰਦੇ ਸੀ। ਹੁਣ ਆਪਣੇ ਘਰ ਪਈ ਆ ਤੇ ਬਸ ਵੇਖ ਲਾ ਹੁਣ।
ਕੀ ਵੇਖਣਾ ਵਾ? ਐਵੇਂ ਨਾ ਇਦਾਂ ਦੀਆਂ ਗੱਲਾਂ ਮਾਰੀ ਜਾਓ ਤੁਸੀਂ ਚੁੱਪ ਕਰਕੇ।
ਮੈਨੂੰ ਤਾਂ ਨਾ ਇੰਨਾ ਗੁੱਸਾ ਚੜਿਆ ਵੀ ਕੋਈ ਲੋੜ ਤੋਂ ਵੱਧ ਜੀ ਕਰਦਾ ਮੈਂ ਕੋਈ ਖਾ ਕੇ ਮਰ ਜਾ।
ਐਵੇਂ ਇਦਾਂ ਦੀਆਂ ਗੱਲਾਂ ਕਰਦੇ ਜੀ।
ਕਰਦੇ ਇੱਥੇ।
ਦੱਸ ਹਾਂ, ਫਿਰ ਕੀ ਹੋ ਗਿਆ? ਹੁਣ ਉਹ ਨਹੀਂ ਚੰਗਾ ਟੱਬਰ ਪਿਆ ਹਨ ਤੇ ਤੁਹਾਡੀ ਕਾਹਦੀ ਗਲਤੀ ਹੈ?
ਉਹਨੂੰ ਆਵਾਜ਼ ਮਾਰ, ਜੈਸਾ ਹੈ ਕਿੱਥੇ ਹੁਣ?
ਜੱਸ, ਜੱਸ ਪੁੱਤ, ਪੁੱਤ ਆਈ
ਹਾਂਜੀ ਮੰਮੀ।
ਆ, ਡੈਡੀ ਤੇਰਾ ਆਵਾਜ਼ਾਂ ਮਾਰਨ ਡਿਆ ਸੀ।
ਹਾਂਜੀ ਡੈਡੀ।
ਮੇਰੀ ਗੱਲ ਸੁਣ ਲੈ, ਫਾਹ ਵੱਢ ਆਇਆ ਤੇਰਾ ਹੁਣ ਉੱਥੇ, ਠੀਕ ਆ? ਸਾਰਾ
ਧਿਆਨ ਨਾਲ ਬੋਲੋ ਹਾਂ, ਕੀ ਗੱਲਾਂ ਕਰੀ ਜਾਂਦੇ ਜੇ?
ਧਿਆਨ ਨਾਲ ਕਿਉਂ ਬੋਲੋ। ਮੈਂ ਮਰ ਗਿਆ ਉੱਥੇ ਗਰਮੀ 'ਚ, ਨਾਲੇ ਇਹਦੀ ਬੇਇੱਜ਼ਤੀ ਵਾਧੂ ਦੀ। ਤੁਸੀਂ ਤੇ ਮਾਵਾਂ ਧੀਆਂ ਘਰ ਬੈਠੀਆਂ ਜੀ ਇੱਥੇ।
ਕੀ ਬਣੀ ਡੈਡੀ ਜੀ ਫਿਰ ਉੱਥੇ ਹੁਣ?
ਕੀ ਬਣਨਾ ਕੀ ਆ ਉੱਥੇ ਹੁਣ? ਕੀ ਪਤਾ ਸਾਲ ਲੰਘਣਾ ਕਿ 2 ਸਾਲ ਲੰਘਣੇ ਆ ਤਰੀਕਾਂ ਦੇ ਵਿੱਚ।
ਆਇਆ ਹੀ ਫੋਨ?
ਇਹੋ ਜਿਹੇ ਕੰਮ 'ਚ ਇਹੋ ਕੋਈ ਹੁੰਦਾ ਹੁੰਦਾ ਵਾ।
ਨਹੀਂ ਤੇ ਫਿਰ ਹੁਣ ਕੀ ਕਹਿੰਦੇ ਆ?
ਕਹਿਣਾ ਕੀ ਹੈ, ਜੇ ਤੂੰ ਉੱਥੇ ਟਿਕੀ ਰਹਿੰਦੀ ਤੇ ਗੱਲ ਕੱਖ ਵੀ ਨਹੀਂ ਹੋਣੀ।
ਡੈਡੀ ਜੀ, ਮੇਰਾ ਕੀ ਕਸੂਰ ਆ? ਹੁਣ ਜਦੋਂ ਉਹ ਨਹੀਂ ਟਿਕਣ ਦੇਣ ਡਿਆ ਮੈਨੂੰ ਤੇ ਮੇਰਾ ਕੀ ਵਿੱਚ, ਉਹਦੇ ਵਿੱਚ ਕਸੂਰ ਕੀ ਆ ਮੇਰਾ?
ਤੇਰਾ ਕੀ ਕਸੂਰ ਆ ਇੱਥੇ?
ਪਹਿਲ ਤੇ ਉਹਨੇ ਕੀਤੀ ਆ ਨਾ, ਉਹਨਾਂ ਨੂੰ ਆਕੜ ਚੜੀ ਆ ਬਹੁਤੀ ਤਲਾਕ ਲੈਣ ਦੀ। ਲੱਲੇ ਤੇ ਰੁਪਈਆ ਲੈਣਾ ਤੇ 40 ਲੱਖ, ਤੁਹਾਨੂੰ ਪਹਿਲਾਂ ਦੱਸ ਦਿੰਨੀ ਆ ਮੈਂ।
ਚੁੱਪ ਕਰ ਜਾ, ਮੂੰਹ ਨੇੜੀ ਹੁੰਦਾ, ਮੂੰਹ ਅੱਡਿਆ ਮੱਖੀਆਂ ਪੈਂਦੀਆਂ ਹੁੰਦੀਆਂ, ਪਤਾ ਨਹੀਂ।
ਤੇ ਦੋ ਟਰੱਕ ਦਿੱਤੇ ਸੀ ਦਾਜ ਦੇ ਭਰ ਭਰ ਕੇ, ਸਭ ਕੁਝ ਲੈਣਾ ਵਾ।
ਦੋ ਟਰੱਕ ਦਿੱਤੇ ਸੀ ਦਾਜ ਦੇ, ਸਭ ਕੁਝ ਲੈਣਾ ਇੱਥੇ।
ਆਹੋ, ਏਦਾਂ ਨਹੀਂ ਛੱਡਣ ਲੱਗੀ ਮੈਂ ਉਹਨਾਂ ਨੂੰ। ਤੁਸੀਂ ਕਿੱਦਾਂ ਕਹਿੰਦੇ ਜੀ ਚੁੱਪ ਕਰ ਜਾ, ਹੈ? ਮੇਰੀ ਧੀ ਦੇ ਸਾਰੇ ਸੂਟ ਉੱਥੇ ਏਡੇ ਮਹਿੰਗੇ ਤੇ ਉਹਦਾ ਸਾਰਾ ਸੋਨਾ ਉੱਥੇ, ਹੈ? ਕਿੰਨੀਆਂ ਦਰੀਆਂ, ਕਿਤੇ ਖੇਸ, ਕਿਤੇ ਚਾਦਰਾਂ, ਕਿਤੇ ਇੰਨੀਆਂ ਪੇਟੀਆਂ ਭਰ ਭਰ ਮੈਂ ਦਿੱਤੀਆਂ। ਉਹ ਸਭ ਕੁਝ ਮੈਂ ਕੱਲੀ ਕੱਲੀ ਚੀਜ਼ ਲਿਆਉਣੀ ਗਿਣ ਕੇ।
ਨਹੀਂ, ਮੇਰੀ ਗੱਲ ਸੁਣ, ਜਦੋਂ ਇਹ ਉੱਥੋਂ ਆਈ ਆ ਤੇ ਤੂੰ ਵੀ ਨਾਲ ਚੱਲ ਜਾਣਾ ਸੀ, ਭਰ ਲਿਆਉਣੀ ਸੀ ਪੇਟੀਆਂ ਉੱਥੋਂ ਦੇ ਸਮਾਨ ਦਿੱਤਾ ਸੀ।
ਕੋਈ ਗੱਲ ਨਹੀਂ, ਫੈਸਲਾ ਹੋ ਲੈਣ ਦੋ।
ਮੇਰੀ ਗੱਲ ਸੁਣ ਲੈ, ਧੀ ਭੈਣ ਨੂੰ ਸ਼ਹਿਰ ਨਹੀਂ ਜਾਈਦਾ ਹੁੰਦਾ, ਉਹਦਾ ਘਰ ਵਸਾਈਦਾ ਹੁੰਦਾ ਵਾ।
ਸ਼ਹਿਰ ਘਰ ਕੀ ਵਸਾਉਣਾ ਵਾ ਜਦੋਂ ਨਖੱਤੇ ਗਾੜੀ ਝਾੜ ਝਾੜ ਮਾਰਨ ਦੇ ਤੇ ਮੇਰੀ ਧੀ ਵਾਧੂ ਆ, ਮੈਨੂੰ ਕੱਢ ਛੱਡੂਗੀ ਉੱਥੋਂ ਫਿਰ ਜਾ।
ਝਾੜ ਝਾੜ ਮਾਰਦੇ ਇੱਥੇ, ਉਹਨਾਂ ਕਈ ਵਾਰੀ ਤਰਲੇ ਕੀਤੇ ਆ। ਟਿਕਦੀ ਤੇਲ ਜ਼ਬਾਨ ਦੇਦੀ ਬੜੀ ਲੰਮੀ ਆ।
ਕਿਤੇ ਤਰਲੇ। ਤੁਹਾਡਾ ਤੇ ਇਰਾਦਾ ਸੀ ਪਿਓ ਪੁੱਤਾਂ ਦਾ ਵੀ ਮਾਰ ਕੇ ਸੁੱਟ ਦੇ, ਤੁਹਾਡੇ ਕੋਲੋਂ ਲੱਥ ਜਾਂਦੀ ਹਨਾ।
ਚੰਗਾ ਦਾਗੜੋ ਲਾ ਦਿੰਦੇ ਆ, ਹੁਣ ਸਿਰ ਤੇ ਸਵਾਦ ਨਾ ਪੈਂਦੀ।
ਡੈਡੀ ਜੀ, ਤੁਹਾਨੂੰ ਕੀ ਪਤਾ ਕਿੱਦਾਂ ਦੇ ਆ? ਹੁਣ ਮੈਨੂੰ ਪਤਾ, ਮੈਂ ਉੱਥੇ ਰਹਿੰਦੀ ਸੀਗੀ, ਮੈਨੂੰ ਹੀ ਪਤਾ ਨਾ ਕਿੱਦਾਂ ਦੇ ਹੈਗੇ, ਕਿੱਦਾਂ ਦੇ ਨਹੀਂ। ਉਹਨਾਂ ਨੇ ਤੇ ਜੀਣਾ ਹਰਾਮ ਕੀਤਾ ਹੋਇਆ ਸੀ ਮੇਰਾ।
ਉਹ ਤੇ ਫਿਕਰ ਕਾਹਨੂੰ ਕਰਨੀ ਆ, ਹੈ? ਦੋ ਟਰੱਕ ਖੜਨੇ ਖਾਲੀ ਤੇ ਭਰ ਕੇ ਲਿਆਉਣੇ ਆ। ਇਹਦੇ ਘਰ ਹੈ ਹੀ ਕੀ ਆ? ਸੂਈ ਵੀ ਨਹੀਂ ਹੈਗੀ ਇਹਦੇ ਘਰ ਜਿਹਨਾਂ ਤੋਪਾ ਹੀ ਲਾ ਲੇ। ਮੈਂ ਤੇ ਆਪਣੀ ਧੀ ਨੂੰ ਸਭ ਕੁਝ ਦਿੱਤਾ ਸੀਗਾ। ਮੈਂ ਤੇ ਕਿਹਾ ਸੀਗਾ ਮੇਰੀ ਕੱਲੀ ਕੱਲੀ ਧੀ ਆ, ਕਿਸੇ ਚੀਜ਼ ਦੀ ਕਮੀ ਨਾ ਆਵੇ, ਪਰ ਉਹ ਬੁੱਢੀ ਨੂੰ ਸਾਰ ਹੀ ਨਹੀਂ ਆਈ, ਹੈ? ਕਿੱਡੀ ਹੰਕਾਰੀ ਗਈ ਆ। ਉਹਦਾ ਇਰਾਦਾ ਇਹ ਵੀ ਘਰ ਭਰਿਆ ਏਦਾਂ ਰਹਿ ਜਾਣਾ ਵਾ ਤੇ ਗਾੜੀ ਵੀ ਜੀਵਨ ਵਾ, ਇੱਕ ਇੱਕ ਚੀਜ਼ ਦਾ ਹਿਸਾਬ ਕਰਕੇ ਆਉਂਗੀ। 40 ਲੱਖ ਲੈਣਾ ਤੇ ਗਿਣ ਗਿਣ ਕੇ।
ਕੰਨ ਤੇ ਮਾਰਨ ਨੂੰ ਇਹੋ ਚੀਜ਼ਾਂ ਅੱਗੇ ਮਰਵਾਇਆ ਵਾ। ਤੇ ਜੇ ਤੇਰੀ ਜ਼ਬਾਨ ਚੰਗੀ ਹੁੰਦੀ ਨਾ, ਇਹ ਵੀ ਉੱਥੇ ਵੱਸਦੀ।
ਆਹੋ ਹੀ ਮਾਰਨ ਜੋਗੇ ਜੇ ਤੁਸੀਂ ਮੇਰੇ ਹੀ ਬਸ। ਹਾਂ, ਤੇ ਜੇ ਤੁਸੀਂ ਚੰਗੇ ਹੁੰਦੇ ਨਾ, ਆਹੋ ਕਿਤੇ ਉੱਥੇ ਮਾਰੀਆਂ ਹੁੰਦੀਆਂ ਤੇ ਉਹਨਾਂ ਦੀ ਹਿੰਮਤ ਨਾ ਹੁੰਦੀ ਕੋਰਟ ਕਚਹਿਰੀਆਂ ਜਾਣ ਦੀ।
ਅੱਛਾ, ਚੁੱਪ ਕਰ ਜਾਗਾ।
ਆਹੋ, ਮੇਰੇ ਦੁਆਲੇ ਹੁੰਦੇ ਆ ਜਾ ਕੇ, ਉਹਨਾਂ ਸਾਹਮਣੇ ਤੇ ਗੱਲ ਹੀ ਆਉਂਦੀ ਤੁਹਾਨੂੰ।
ਪਿੰਦਰ, ਉੱਠੋ ਹਾਂ ਤਾਂ, ਤੁਸੀਂ 24 ਘੰਟੇ ਫੋਨ ਹੀ ਚਲਾਉਂਦੇ ਰਹਿੰਦੇ ਹੋ।
ਨਵਦੀਪ, ਹਜੇ ਹੁਣੇ ਫੜ ਕੇ ਬੈਠਾ।
ਪਿੰਦਰ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਜੀ।
ਕਿਉਂ?
ਪਤਾ ਨਹੀਂ ਘਬਰਾਹਟ ਜੀ ਹੋਈ ਜਾਂਦੀ, ਮੈਨੂੰ ਤਾਂ ਇਦਾਂ ਲੱਗਦਾ ਜਿੱਦਾਂ ਕੁਝ ਹੋ ਹੀ ਜਾਣਾ ਹੁੰਦਾ ਵਾ।
ਉਹ ਕੁਝ ਨਹੀਂ ਹੁੰਦਾ, ਗਰਮੀ ਬੜੀ ਪੈਣ ਡਈ, ਉਹਦੇ ਕਰਕੇ ਆ।
ਗਰਮੀ ਅੱਗੇ ਵੀ ਤੇ ਇਦਾਂ ਹੀ ਸੀ, ਅੱਜ ਕਿਹੜੀ ਅਲੋਕਾਰ ਪਈ ਹੈ।
ਉੱਥੇ ਨਿੰਬੂ ਪਏ ਨਹੀਂ, ਜਾਂ ਨਿੰਬੂ ਪਾਣੀ ਬਣਾ ਕੇ ਪੀ, ਆਪੇ ਠੀਕ ਹੋ ਜਾਣਾ।
ਉਹ ਵੀ ਤੇ ਮੈਂ ਆਪ ਹੀ ਬਣਾ ਕੇ ਪੀਣਾ, ਮੈਨੂੰ ਕਿਹੜਾ ਕਿਸੇ ਦਾ ਸੁੱਖ ਹੈਗਾ ਵੀ ਕਿਸੇ ਨੇ ਕੁਝ ਦੇ ਹੀ ਦੇਣਾ ਵਾ।
ਨਵਦੀਪ, ਆ ਚੂੜਾ ਲਾਤਾ ਈ?
ਤੁਹਾਨੂੰ ਮੈਂ ਕਿਹਾ ਤੇ ਸਹੀ ਸੀ, ਮੇਰੇ ਆਵੇ ਕੋ ਸਾਰੇ ਹੀ ਦਾਣੇ ਹੋ ਗਏ ਬਾਹਾਂ ਤੇ, ਤੁਸੀਂ ਆਪ ਹੀ ਕਿਹਾ ਸੀ ਕੋਈ ਨਹੀਂ ਲਾ ਦੇ, ਤੇ ਮੈਂ ਫਿਰ ਅੱਧਾ ਲਾਤਾ ਵਾ।
ਚੱਲ ਕੋਈ ਗੱਲ ਨਹੀਂ ਫਿਰ। ਚੱਲ ਕੋਈ ਨਹੀਂ, ਇਦਾਂ ਕਰੀਏ, ਦਵਾਈ ਲਾਈਏ।
ਕੋਈ ਨਹੀਂ, ਫਿਰ ਸ਼ਾਮਾਂ ਨੂੰ ਚੱਲ ਜਾਂਗੇ, ਹੁਣ ਤੇ ਧੁੱਪ ਬੜੀ ਆ।
ਨਵਦੀਪ, ਮੈਨੂੰ ਤੇਰੀ ਸਮਝ ਨਹੀਂ ਲੱਗਦੀ। ਇੱਕ ਬੰਨੇ ਆਖਣ ਡਈ ਮੈਨੂੰ ਕੁਝ ਹੋਣ ਡਿਆ ਵਾ, ਤੇ ਜੇ ਦਵਾਈ ਵਾਲੇ ਬੰਨੇ ਆਖਿਆ ਵੀ ਚੱਲੀਏ, ਇਹ ਨਹੀਂ ਸ਼ਾਮਾਂ ਨੂੰ ਜਾਣਾ।
ਪਿੰਦਰ, ਮੈਂ ਧੁੱਪ ਕਰਕੇ ਕਹਿਣ ਦੀ ਆ ਕਿ ਧੁੱਪ ਬੜੀ ਆ।
ਮੁੜ ਕੇ ਸ਼ਾਮਾਂ ਨੂੰ ਇਹ ਨਾ ਹੋਵੇ ਮੇਰਾ ਨਾ ਟਾਈਮ ਲੱਗੇ, ਫਿਰ ਤੂੰ ਔਖੀ ਹੋਣਾ ਏ।
ਨਹੀਂ ਔਖੀ ਹੁੰਦੀ।
ਉਹ ਮੈਂ ਵੀ ਤੇ ਤੇਰੇ ਨਾਲ ਹੀ ਜਾਣਾ ਏ, ਤੁਰ ਗਾ।
ਚਲੋ ਫਿਰ।
ਏ ਪਿੰਦਰ, ਪਿੰਦਰ, ਹਾਏ ਹਾਏ, ਨੀ ਕਿੱਥੇ ਲੈ ਕੇ ਚੱਲ ਚਲੀ ਦੁਪਹਿਰੇ ਇਹਨੂੰ? ਨੀ ਇਹਨਾਂ ਦੇ ਕਰਮਾਂ 'ਚ ਕਿਤੇ ਚੈਨ ਹੀ ਹੈ ਨੀਗਾ ਹੈ। ਪਾਉਂਦੀ ਆ ਕੱਪੜੇ ਤੇ ਲੈ ਕੇ ਤੁਰ ਪੈਂਦੀ ਆ, ਪਾਉਂਦੀ ਆ ਕੱਪੜੇ ਤੇ ਲੈ ਕੇ ਤੁਰ ਪੈਂਦੀ ਆ। ਮੈਨੂੰ ਤਾਂ ਕੋਈ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਦਾ। ਹਾਏ ਹਾਏ, ਚੱਲ ਕਿੱਥੇ ਗਈ ਆ? ਮੈਨੂੰ ਲੱਗਦਾ ਸ਼ਹਿਰ ਨੂੰ ਗਏ ਆ। ਜੇ ਸ਼ਹਿਰ ਹੀ ਜਾਣਾ ਸੀ ਤੇ ਨਖੱਤਿਆ ਮੈਨੂੰ ਵੀ ਦੱਸ ਜਾਂਦਾ, ਮੈਂ ਦਵਾਈ ਮੰਗਾ ਲੈਂਦੀ ਆਪਣੀ। ਹਾਏ, ਮੈਂ ਕਰਾਂ ਤੇ ਕਰਾਂ ਕੀ? ਇਹੋ ਜਿਹੇ ਨਿਆਣਿਆਂ ਨੂੰ ਵੱਢਣਾ ਹੁੰਦਾ ਵਾ ਜਿਹੜੀ ਮਾਂ ਦੇ ਆਖੇ ਨਾ ਲੱਗਣ ਤੇ ਨਾ ਦੱਸ ਕੇ ਹੀ ਜਾਣ। ਦਫਾ ਹੋਣਾ ਨਾ ਹੋਵੇ ਤੇ ਕਿਤੇ ਆ ਲੈਣ ਦੇ ਇਹਨੂੰ ਅੱਜ। ਲੱਗਦਾ ਆ ਗਈ ਆ ਮਹਾਰਾਣੀ ਲੈ ਕੇ ਉਹਨੂੰ। ਵੇਹਨੀ ਆ ਨਾ ਜਾ ਕੇ ਕੀ ਗੋਲਾ ਵੱਜਾ ਸੀਗਾ, ਕਦ ਲੈ ਕੇ ਗਿਆ ਸੀ ਇਹਨੂੰ। ਇਹ ਤੇ ਮੈਂ ਪੁੱਛਣੀ ਆ ਚੱਜ ਨਾਲ, ਜਿਹੜੀ ਆਵਾਜ਼ ਵੀ ਨਹੀਂ ਸੁਣਦੇ ਕਿਸੇ ਦੀ।
ਨਵਦੀਪ, ਤੂੰ ਮੈਨੂੰ ਇਹ ਦੱਸ ਕਿ ਟੈਨਸ਼ਨ ਕਿਹੜੀ ਗੱਲ ਦੀ ਲੈਣੀ ਹੈ?
ਹਾਂਜੀ। ਕਿਸੇ ਗੱਲ ਦੀ ਵੀ ਨਹੀਂ ਪਿੰਦਰ, ਮੈਂ ਕਿਹੜੀ ਟੈਨਸ਼ਨ ਲੈਣੀ ਆ?
ਫਿਰ ਡਾਕਟਰ ਕਿਉਂ ਕਹਿੰਦਾ ਸੀ ਵੀ ਟੈਨਸ਼ਨ ਲੈਂਦੀ ਹੈ? ਹੋਇਆ ਤਾਂ ਤੈਨੂੰ ਕੁਝ ਵੀ ਨਹੀਂ ਆ।
ਉਹ ਨਹੀਂ, ਉਦਾਂ ਹੀ ਉਹਨਾਂ ਨੇ ਕਹਿ ਤਾ ਹੋਣਾ ਵਾ, ਮੈਂ ਤੇ ਨਹੀਂ ਕਿਸੇ ਗੱਲ ਦੀ ਟੈਨਸ਼ਨ ਲੈਂਦੀ ਹੈਗੀ।
ਇੱਧਰ ਵੇਖ, ਇਹਨਾਂ ਦਾ ਇਹੋ ਹਾਲ ਰਹਿਣਾ ਵਾ, ਇਹਨਾਂ ਦੀ ਨਾ ਬਹੁਤੀ ਫਿਕਰ ਕਰਿਆ ਕਰ ਤੂੰ।
ਪਰ ਫਿਰ ਵੀ ਪਿੰਦਰ, ਹੁੰਦਾ ਤੇ ਸਹੀ ਆ ਨਾ, ਮੈਂ ਇਹਨਾਂ ਨਾਲ ਕਿੰਨਾ ਕਰਦੀ ਆ ਤੇ ਹਰ ਗੱਲ ਤੇ ਮੈਨੂੰ ਬਲੇਮ ਕਰਦੀਆਂ ਨੇ।
ਜੇ ਇੱਦਾਂ ਫਿਕਰ ਕਰੇਂਗੀ, ਕੋਈ ਬਿਮਾਰੀ ਲਵਾ ਲੇਂਗੀ ਤੇ ਫੇਰ ਇਹਨਾਂ ਦਾ ਕੀ ਜਾਣਾ?
ਪਿੰਦਰ, ਕਿਤੇ ਨਹੀਂ ਕੁਛ ਹੁੰਦਾ, ਉਦਾਂ ਹੀ ਉਹ ਕਹਿੰਦੇ ਬੀਪੀ ਘੱਟ ਆ ਤਾਂ ਕਰਕੇ ਲੱਗਣ ਦਿਆ ਵਾ।
ਉਹ ਚੰਗਾ, ਤੂੰ ਮੰਨੀ ਹੈ ਨਾ ਮੇਰੀ ਗੱਲ।
ਨਹੀਂ, ਮੈਂ ਇਹਨਾਂ ਦੀ ਟੈਨਸ਼ਨ ਨਹੀਂ ਲੈਂਦੀ ਹੈਗੀ, ਮੈਨੂੰ ਪਤਾ ਇਹਨਾਂ ਦਾ ਇਹੀ ਕੰਮ ਰਹਿਣਾ ਵਾ, ਇਹਨਾਂ ਨੇ ਨਹੀਂ ਸੁਧਰਨਾ ਹੈਗਾ।
ਚੱਲ ਹੁਣ ਤੂੰ ਰੈਸਟ ਕਰੀਂ, ਕੰਮ ਕੁੰਮ ਦਾ ਨਾ ਬਹੁਤਾ ਵੇਖੀ, ਚੰਗਾ?
ਹਾਂਜੀ, ਕੋਈ ਨਹੀਂ।
ਹੈ ਵੇ, ਮੈਨੂੰ ਇੱਕ ਗੱਲ ਦੱਸ, ਮੈਂ ਆਵਾਜ਼ਾਂ ਮਾਰਦੀ ਰਹਿ ਗਈ ਮਗਰ ਤੇ ਤੂੰ ਉਠਾ ਕੇ ਲੈ ਗਿਆ ਇਹਨੂੰ ਮਗਰ ਬਿਠਾਲ ਕੇ, ਕਿੱਥੇ ਦਫਾ ਹੋਏ ਸੀ?
ਮੰਮੀ, ਅਸੀਂ ਤੇ ਸ਼ਹਿਰ ਗਏ ਹਾਂ ਤੇ ਠੀਕ ਨਹੀਂ ਤੇ ਮੈਨੂੰ ਤਾਂ ਪਤਾ ਨਹੀਂ ਲੱਗਾ ਤੁਸੀਂ ਕਦੋਂ ਆਏ ਮਾਰੀ।
ਆਹੋ, ਮਾਂ ਵਾਲੀ ਅੱਖਾਂ ਤੇ ਖੋਪੇ ਲੱਗ ਜਾਂਦੇ ਨੇ ਤੇਰੇ। ਤੈਨੂੰ ਮਾਂ ਨੀ ਕੀ ਦਿਖਦੀ ਹੁਣ, ਤੈਨੂੰ ਘਰ ਦੀ ਦਿਖਦੀ ਚਾਰ ਚਫੇਰੇ।
ਨਵਦੀਪ, ਤੂੰ ਵੇਖਿਆ ਇਹ ਦੱਸ?
ਮੈਨੂੰ ਪਿੰਦਰ ਆਪ ਨਹੀਂ ਪਤਾ ਲੱਗਾ।
ਤੁਸੀਂ ਮੰਮੀ ਪਤਾ ਨਹੀਂ ਕਿੱਥੇ ਆਵਾਜ਼ਾਂ ਮਾਰਦੇ ਰਹੇ ਹੋ।
ਲੈ ਦੱਸ, ਮੇਰੇ ਵੱਲ ਧਿਆਨ ਕਿੱਥੋਂ ਪੁੱਤ ਤੇਰਾ? ਜਦੋਂ ਮਾਂ ਦੀ ਬਾਂਹ ਟੁੱਟੀ ਰਹੀ ਹੈ ਤੂੰ ਤਾਂ ਉਦੋਂ ਮੇਰਾ ਹਾਲ ਨਹੀਂ ਪੁੱਛਿਆ, ਤੇ ਇਹਨੂੰ ਮਹਾਰਾਣੀ ਨੂੰ ਜਰਾ ਕੁ ਹਾਏ ਕਰਦੀ ਤੇ ਚੁੱਕ ਕੇ ਲੈ ਜਾਣਾ ਸ਼ਹਿਰ ਹੈ।
ਮੰਮੀ, ਜੇ ਮੈਂ ਨਹੀਂ ਖੜਨਾ ਤੇ ਹੋਰ ਕਿੰਨੇ ਖੜਨਾ ਹੈ?
ਆਹੋ, ਲੈ ਜਾ ਲੈ ਜਾ, ਚੜਾ ਭੂਏ ਹੋਰ ਇਹਨੂੰ ਸਿਰ ਤੇ ਬਿਠਾ ਲਾ।
ਉਹ ਦਵਾਈ ਲੈਣ ਗਏ ਹਾਂ, ਕਿਹੜਾ ਹੀ ਕਿਤੇ ਹੋਰ ਚੱਲ ਗਏ ਹਾਂ।
ਹੂੰ, ਦਵਾਈ ਲੈਣ ਗਏ ਸੀਗੇ।
ਤੁਸੀਂ ਦੱਸੋ ਕੀ ਕਹਿਣਾ ਸੀ?
ਨਾ ਪੁੱਛ ਲੈਂਦਾ ਬੰਦਾ ਵੀ ਮੰਮੀ ਅਸੀਂ ਚੱਲੇ ਆ, ਜੇ ਤੈਨੂੰ ਕੋਈ ਕੰਮ ਹੈਗਾ ਦੱਸ ਦੇ, ਮੈਂ ਵੀ ਆਪਣੀ ਦਵਾਈ ਨੂੰ ਪੱਛੀ ਲਾ ਲੈਂਦੀ।
ਉਹ ਫੋਨ ਹੈਗੇ ਸੀ ਨਾ ਤੁਹਾਡੇ ਕੋਲ, ਫੋਨ ਕਰ ਦਿੰਦੇ ਹੋ।
ਫੋਨ ਬੜਾ ਚੁੱਕਣਾ ਸੀ ਮੇਰਾ ਤੂੰ। ਮੈਂ ਮਗਰ ਤੱਕ ਗਈ ਆ ਭੱਜ ਕੇ ਗੇਟ ਤੱਕ, ਤੁਸੀਂ ਮੇਰੇ ਵੱਲ ਝਾਤੀ ਨਹੀਂ ਮਾਰੀ ਹੈ।
ਜੇ ਲਾਉਂਦੇ ਹੋ ਤੇ ਭਲਾ ਅਸੀਂ ਫੋਨ ਤੁਹਾਡਾ ਚੁੱਕ ਦੇਣਾ, ਅੱਗੇ ਤੇ ਕਦੇ ਤੁਹਾਡੇ ਫੋਨ ਚੁੱਕਿਆ ਨਹੀਂ ਅਸੀਂ।
ਨਹੀਂ ਤੂੰ ਤੇ ਚੁੱਪ ਹੀ ਕੀਤੀ ਰਹਿ ਚੰਗਾ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਨੀ ਆ।
ਹਾਏ, ਤੁਸੀਂ ਤੇ ਮੈਨੂੰ ਚੁੱਪ ਕਰਾ ਕਰਾ ਖੱਪ ਚੱਲੇ ਹੋ।
ਕੀ ਕਰਾਂ ਫਿਰ ਮੈਂ, ਹੈ? ਤੇਰਾ ਕੋਈ ਸੁੱਖ ਹੋਵੇ ਤੇ ਤਾਂ ਵਾ ਨਾ।
ਨਾ ਮੰਮੀ, ਹੋਰ ਤੁਹਾਨੂੰ ਉਹ ਕੀ ਕਰੇ ਦੱਸੋ? ਸਾਰਾ ਦਿਨ ਕੰਮ ਕਰਦੀ ਰਹਿੰਦੀ ਏ, ਜਿਹੜੀ ਚੀਜ਼ ਮੰਗੋ ਤੁਸੀਂ ਤੁਹਾਨੂੰ ਦਿੰਦੀ ਏ, ਹੋਰ ਕੀ ਕਰੇ ਉਹ?
ਬੜਾ ਕੰਮ ਕਰਦੀ ਆ। ਮੇਰਾ ਪੁੱਤ ਤੇ ਮੇਰੇ ਕੋਲ ਖੋਹ ਲਿਆਉਂਦੀ ਨੇ ਹੈ, ਕੰਮ ਇਹਦੇ ਮੈਂ ਪੱਛੀ ਲਾਵਾਂ।
ਤੇ ਕੋਈ ਨਹੀਂ, ਆਪ ਕਰ ਲਿਆ ਕਰੋ। ਚਲੋ ਕੋਈ ਗੱਲ ਨਹੀਂ, ਜੋ ਹੁਣ ਤੁਸੀਂ ਮੈਨੂੰ ਚਾਹ ਬਣਾ ਕੇ ਲਿਆ ਦਿਓ, ਵੇਖ ਲੈਣੀ ਕਿੰਨਾ ਕੁ ਕੰਮ ਕਰਦੇ ਹੋ ਤੁਸੀਂ।
ਅੱਛਾ, ਦਿਨੀ ਤੇਰੇ ਦੁੱਧ ਚ ਲੈਚੀਆਂ ਪਾ ਕੇ ਆਈ ਵੱਡੀ ਚਾਹ ਮੰਗਣ ਵਾਲੀ। ਨਾ ਇੱਧਰ ਕਰ ਹਾਂ ਜਰਾ ਕੁ ਬਾਹਾਂ, ਆਹ ਕਿਹਨੂੰ ਪੁੱਛ ਕੇ ਲਾਇਆ ਈ ਓ?
ਮੰਮੀ, ਮੇਰੀਆਂ ਸਾਰੀਆਂ ਬਾਹਾਂ ਖਰਾਬ ਹੋ ਗਈਆਂ ਸੀ ਤੇ ਮੈਂ ਲਾਤਾ, ਪਿੰਦਰ ਮੈਨੂੰ ਆਂਦੇ ਸੀ ਕੋਈ ਨਹੀਂ ਲਾ ਦੇ।
ਇਹ ਏਦਾਂ ਹੀ ਲਾ ਦਈਦਾ ਵਾ ਹੈ? ਤੇਰੀ ਮਾਂ ਨੇ ਤੈਨੂੰ ਅਕਲ ਵੀ ਦਿੱਤੀ ਹੈਗੀ ਥੋੜੀ ਬਹੁਤੀ ਕਿ ਨਹੀਂ?
ਉਹ ਮੰਮੀ, ਹੋਰ ਤੁਸੀਂ ਦੱਸੋ ਕੀ ਕਰਨਾ ਸੀ?
ਵੇ ਸਗਨਾਂ ਦੇ ਕੰਮ ਹੁੰਦੇ ਆ, ਕਈ ਰਸਮਾਂ ਹੁੰਦੀਆਂ ਵਾ ਤੇ ਫੇਰ ਚੂੜਾ ਲਾਈਦਾ ਵਾ, ਏਦਾਂ ਲਾ ਦਈਦਾ ਵਾ?
ਆ ਹੁਣ ਚੂੜੇ ਵਾਰੀ ਸ਼ਗਨ ਆ ਗਏ ਹਨਾ, ਉਦਾਂ ਤੁਸੀਂ ਉਹਨੂੰ ਕੁਝ ਸਮਝਦੇ ਹੈ ਨਹੀਂਗੇ, ਤੇ ਹੁਣ ਚੂੜੇ ਵਾਰੀ ਵੇਖ ਕਿੱਡਾ ਇਹਨਾਂ ਨੂੰ ਫਿਕਰ ਪੈ ਗਿਆ।
ਬਸ। ਠੀਕ ਆ, ਠੀਕ ਆ, ਕਰੀ ਜਾ ਆਪਣੀਆਂ ਮਰਜ਼ੀਆਂ, ਪਛਤਾਓਗੇ ਵੇਲੇ ਨੂੰ ਚੰਗਾ। ਆਹ ਕੰਮ ਤੂੰ ਚੰਗਾ ਨਹੀਂ ਉਹ ਕੀਤਾ। ਤੇਰੀ ਮਾਂ ਨੇ ਕਿਹਾ ਹੋਣਾ ਲਾ ਦੇ, ਕੋਈ ਗੱਲ ਨਹੀਂ, ਉਹਨੂੰ ਪੁੱਛ ਲਿਆ ਹੋਣਾ ਵਾ।
ਉਹ ਮੰਮੀ, ਉਹਨਾਂ ਨੇ ਕੁਝ ਨਹੀਂ ਕਿਹਾ, ਉਹਨਾਂ ਨਾਲ ਤੇ ਮੇਰੀ ਗੱਲ ਵੀ ਨਹੀਂ ਹੋਈ।
ਨਹੀਂ, ਸਲਾਹਾਂ ਤਾਂ ਉਹਨਾਂ ਦੀਆਂ ਚੱਲਦੀਆਂ ਹੋਣੀਆਂ ਵਾ, ਪਤਾ ਮੈਨੂੰ ਅੰਦਰ ਖਾਤੇ।
ਗੱਲ ਕੋਈ ਵੀ ਹੋਵੇ ਮੰਮੀ, ਤੁਸੀਂ ਭੌਂ ਕੇ ਉਹਨਾਂ ਵੱਲ ਹੀ ਜਾਣਾ ਹੁੰਦਾ, ਉਹਨਾਂ ਪਤਾ ਨਹੀਂ ਤੁਹਾਡਾ ਕੀ ਵਿਗਾੜਿਆ ਏ।
ਹਾਂ, ਮੈਨੂੰ ਪਤਾ ਵਾ ਨਾ ਜਿਹੜੀਆਂ ਅੰਦਰ ਪੱਕੀਆਂ ਪੱਕਣ ਡੀਆਂ, ਮੈਨੂੰ ਸਭ ਪਤਾ ਵਾ ਪੁੱਤ, ਮੈਂ ਨਿਆਣੀ ਨਹੀਂ ਗੀ, ਮੈਂ ਸਭ ਕੁਝ ਜਾਣਨੀ ਆ।
ਮੰਮੀ, ਤੁਸੀਂ ਇੰਨੇ ਔਖੇ ਨਾ ਹੋ, ਮੈਨੂੰ ਪਤਾ ਜੱਸ ਦਾ ਸਗਨ ਬਣਦਾ ਸੀ ਨਾ, ਉਹ ਉਹਨੂੰ ਮੈਂ ਦੇ ਦਾਂਗੀ। ਇਸੇ ਗੱਲੋਂ ਤੁਸੀਂ ਇੰਨੇ ਔਖੇ ਹੋਂਦੇ ਹੋ।
ਅੱਛਾ, ਜੇ ਤੈਨੂੰ ਪਤਾ ਹੀ ਸਾਰਾ ਤੇ ਫਿਰ ਕਿਉਂ ਫਾਹ ਲਿਆ ਕੱਲੀ ਨੇ? ਜੱਸ ਨੂੰ ਕਿਹੜਾ ਕਿਤੋਂ ਲੈਣ ਜਾਣਾ ਸੀ? ਘਰੇ ਤੇ ਹੈਗੀ ਸੀ ਕੁੜੀ ਤੇ ਸਗਨਾਂ ਦਾ ਚੂੜਾ ਲਾਹੁੰਦੀ। ਤੇਰਾ ਵੀ ਦਿਮਾਗ ਖਰਾਬ ਆ ਤੇਰਾ।
ਮੈਨੂੰ ਕੀ ਪਤਾ ਸੀ ਵੀ ਉਹਨੇ ਮੇਰੀ ਮੰਨਣੀ ਹੈ ਕਿ ਨਹੀਂ ਮੰਨਣੀ, ਉਹਦਾ ਕਿਹੜਾ ਮੂੰਹ ਸਿੱਧਾ ਵਾ, ਕਵਾ ਕੇ ਤੇ ਮੈਨੂੰ ਖੁਸ਼ ਨਹੀਂ ਹੈਗੀ ਉਹ।
ਹੂੰ। ਮੂੰਹ ਤੇ ਸਿੱਧਾ ਤੇਰਾ ਹੀ ਰਹਿ ਗਿਆ ਇੱਥੇ, ਆਈ ਵੱਡੀ।
ਪਿੰਦਰ, ਮੈਨੂੰ ਤੁਹਾਡੀ ਮੰਮੀ ਦੀ ਨਹੀਂ ਸਮਝ ਲੱਗਦੀ, ਕਦੇ ਲੜਨ ਲੱਗ ਪੈਂਦੇ ਆ ਤੇ ਕਦੇ ਕੋਈ ਗੱਲਾਂ ਕਰਨ ਲੱਗ ਪੈਂਦੇ, ਹੁਣ ਚੂੜੇ ਤੋਂ ਹੀ ਲੱਗ ਪਏ ਨੇ ਕਹਿਣ।
ਉਹ ਚੱਲ ਕੋਈ ਨਹੀਂ, ਜੋ ਉਹਦਾ ਬਣਦਾ ਹੋਵੇਗਾ ਦੇ ਛੱਡੀਂ।
ਵੇਖ ਲਓ, ਸਗਨ ਵੱਲੋਂ ਕਿਹਾ ਸੀ ਤੇ ਕਿੱਡੀ ਛੇਤੀ ਉਸੇ ਵੇਲੇ ਮੂੰਹ ਬਦਲ ਗਿਆ ਸੀ।
ਇਹਨਾਂ ਨੂੰ ਨਾ ਬਸ ਪੈਸੇ ਨਾਲ ਮਤਲਬ ਹੀ ਵੀ ਪੈਸਾ ਹੋਣਾ ਚਾਹੀਦਾ।
ਮੇਰੀ ਗੱਲ ਸੁਣੋ, ਤੁਹਾਡੇ ਤੋਂ ਲੈ ਕੇ ਤੇ ਫੇਰ ਉਹਨੂੰ ਦੇ ਦੇਣੇ, ਘਰ ਦਾ ਪੈਸਾ ਘਰ 'ਚ ਹੀ ਰਹਿ ਜਾਣਾ ਵਾ।
ਉਹ ਚੱਲ ਕੋਈ ਨਹੀਂ, ਚੱਲ ਘਰ ਦੇ ਵਿੱਚ ਚਾਰ ਦਿਨ ਸੁੱਖ ਸ਼ਾਂਤੀ ਤੇ ਰਹੇਗੀ ਨਾ।
ਪਿੰਦਰ, ਮੇਰੀ ਗੱਲ ਸੁਣੋ, ਮੇਰਾ ਤੇ ਉਹਨੂੰ ਕਵਾਉਣ ਨੂੰ ਦਿਲ ਨਹੀਂ ਕਰਦਾ, ਤੇ ਜੋ ਵੀ ਮੰਗੂਗੇ ਨਾ ਤੇ ਤੁਸੀਂ ਉਹਨਾਂ ਨੂੰ ਦੇ ਦਿਓ।
ਕੋਈ ਨਹੀਂ, ਦੇ ਹੜਾਂਗਾ ਮੈਂ।
ਨਾ ਜੀ ਮੰਮੀ।
ਹਾਂਜੀ।
ਉਹ ਕਹਿਣ ਡਏ ਆ ਵੀ ਸਾਡਾ ਜੀ ਨਹੀਂ ਲੱਗਣ ਡਿਆ।
ਅੱਛਾ।
ਮੁੰਡੇ ਵਾਲੇ।
ਆਹੋ, ਬਲਜੀਤ।
ਆਹੋ, ਤੇ ਬਲਜੀਤ ਉਹਦਾ ਪ੍ਰਾਹੁਣਾ ਕਹਿੰਦੇ ਸੀ ਆਉਣਾ ਵਾ, ਉਹਨੂੰ ਮਿਲ ਕੇ ਜਾਣਾ ਵਾ।
ਤੇ ਗੱਲ ਸੁਣੋ, ਕਿਤੇ ਹੁਣ ਇਹ ਨਾ ਹੋਏ ਵੀ ਆਖਣ ਵੀ ਸਾਡਾ ਜੀਅ ਨੀ ਲੱਗਦਾ ਤੇ ਮੁੰਡਾ ਲੈ ਜਾਈਏ। ਮੈਂ ਮੁੰਡਾ ਨਹੀਂ ਜੀ ਦੇਣਾ।
ਉਹ ਨਹੀਂ ਖੜਦੇ, ਹੈ ਕਿੱਥੇ ਮੁੰਡਾ?
ਮੁੰਡਾ ਤੇ ਉਹ ਪਰਲੇ ਅੰਦਰ।
ਸੁੱਤਾ ਵਾ?
ਆ ਸੁੱਤਾ ਹੈ।
ਅੱਛਾ, ਨਹੀਂ ਨਹੀਂ, ਇਹੋ ਜਿਹੀ ਥੋੜਾ ਗੱਲ ਵਾ, ਲਿਖ ਲਖਾ ਕਰਕੇ ਨਾ ਮੁੰਡਾ ਦਿੱਤਾ, ਹੁਣ ਥੋੜਾ ਨਾ ਖਾਣਾ।
ਮੈਂ ਕਿਹਾ ਪਤਾ ਨਹੀਂ ਹੁੰਦਾ।
ਇਹ ਆ ਵੀ ਲਿਖਿਆ ਤੇ ਕਾਗਜ਼ਾਂ 'ਚ ਗਿਆ ਨਾ।
ਹਾਂ।
ਹੈ ਤੇ ਹੁਣ ਉਹਨਾਂ ਦਾ ਵਿਚਾਰਿਆਂ ਦਾ ਜੰਮਿਆ ਵਾ, ਉਹਨਾਂ ਨੂੰ ਜੀਅ ਕਰਦਾ ਨਾ ਵੀ ਸਾਡੇ ਕੋਲ ਹੋਵੇ ਜਾਂ ਇਹਨੂੰ ਮਿਲੀਏ।
ਕਿਤੇ ਮੁੰਡਾ ਹੀ ਨਾ ਵੇਖ ਕੇ ਉਹਨਾਂ ਵੱਲ ਰੋਣ ਲੱਗ ਪਏ।
ਨਹੀਂ ਨਹੀਂ, ਰੋਂਦਾ ਤਾਂ ਨਹੀਂ, ਹੁਣ ਆਉਣਾ ਜਾਣਾ ਤਾਂ ਹੈਗਾ ਹੀ ਹੈ ਨਾ ਉਹਨਾਂ ਨੇ। ਆਉਂਦੇ ਉਹਦੇ ਕਰਕੇ ਡੇ ਉਦਾਂ ਉਹਨਾਂ ਨੂੰ ਵਿਚਾਰਿਆਂ ਨੂੰ।
ਆਹੋ। ਤੇ ਜਾਂ ਏਦਾਂ ਕਰ ਲੈਂਦੇ, ਬਲਜੀਤ ਨੂੰ ਨਾਲ ਨਾ ਲਿਆਉਂਦੇ, ਮਾਂ ਵੱਲ ਵੇਖ ਕੇ ਜ਼ਿਆਦਾ ਨਿਆਣਾ ਕਰਦਾ ਹੁੰਦਾ।
ਹਾਂ। ਉਹ ਨਹੀਂ ਨਹੀਂ ਸ਼ਦਾਣੇ, ਮਾਂ ਨੇ ਤੇ ਵਿਚਾਰੀ ਨੇ ਮਿਲਣਾ ਵਾ ਦੱਸ ਨਿਆਣੇ ਨੂੰ। ਚੱਲ ਕੋਈ ਗੱਲ ਨਹੀਂ।
ਚਲ ਕੋਈ ਨਹੀਂ ਫਿਰ।
ਹੈਂ, ਤੇ ਚਾਹ ਪਾਣੀ ਪਿਆਲ ਦੇ ਜਰਾ ਵਧੀਆ ਉਹਨਾਂ ਨੂੰ।
ਕੋਈ ਨਹੀਂ, ਕੋਈ ਨੀ।
ਮੈਂ ਆਉਣਾ, ਮੈਂ ਜੇ ਕੋਈ ਚੀਜ਼ਾਂ ਲਿਆਉਣ ਵਾਲੀ ਮੈਨੂੰ ਦੱਸ ਦੇ, ਲਿਆਦਾ।
ਕੋਈ ਨਹੀਂ, ਲਿਆ ਦਿਓ, ਤੁਹਾਨੂੰ ਪਤਾ ਹੀ ਹੈ ਇੱਕ ਦੋ ਚੀਜ਼ਾਂ ਮੁੱਕੀਆਂ ਜਿਹੜੀਆਂ।
ਚੱਲ ਠੀਕ ਆ।